ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Uttam kheti Punjab ਤੇ। ਸਾਡੇ ਨਾਲ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਜੀ ਮੌਜੂਦ ਨੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਲਵਾਈ ਜ਼ਿਲ੍ਹਾ ਗੁਰਦਾਸਪੁਰ ਕੱਲ੍ਹ 5 ਜੂਨ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਤੇ ਉਹਦੇ ਸੰਬੰਧੀ ਸਾਡੇ ਨਾਲ ਡਾਕਟਰ ਸਾਹਿਬ ਕੋਈ ਜ਼ਰੂਰੀ ਨੁਕਤੇ ਸਾਂਝੇ ਕਰਨਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਸਾਡੇ ਨਾਲ ਕੀ ਇਹਦੇ ਬਾਰੇ ਜ਼ਰੂਰੀ ਜਾਣਕਾਰੀ ਸਾਂਝੀ ਕਰਨਾ ਚਾਹੋਗੇ?
ਜੇਕਰ ਪਿਛਲੇ ਸਾਲ ਦੇਖੀਏ ਤਾਂ ਮਈ ਮਹੀਨੇ ਜਿਹੜਾ ਸੀ ਬਹੁਤ ਗਰਮੀ ਸੀ। ਉਹਦੇ ਵਿੱਚ ਜਿਹੜੀ ਬਾਰਿਸ਼ ਸੀ ਜੇ ਔਸਤਨ ਸੀਗੀ 8.50 mm ਸੀਗੀ। ਇਸ ਸਾਲ ਜਿਹੜਾ ਮਈ ਦਾ ਮਹੀਨਾ ਤੇ ਜੁਲਾਈ ਤੱਕ ਹੁਣ ਤੱਕ ਤਕਰੀਬਨ ਜਿਹੜੀ ਸਾਡੀ ਔਸਤਨ ਜਿਹੜੀ ਆ ਉਹ 66 mm, ਜਿਹੜੀ 66.8 ਜਿਹੜੀ mm ਜਿਹੜੀ ਆ ਉਹ ਬਾਰਿਸ਼ ਪੈ ਰਹੀ ਹੈ, ਪੈ ਗਈ ਹੈ। ਇਹਦਾ ਮਤਲਬ ਕਿ ਕੋਈ 80% ਜਿਹੜੀ ਸਾਡੀ ਪਿਛਲੇ ਸਾਲ ਨਾਲੋਂ ਜਿਹੜੀ ਜ਼ਿਆਦਾ ਵਾ। ਤੇ ਉਹਦੇ ਨਾਲ ਜਿਹੜਾ ਵਾ ਸਾਡੀ ਝੋਨੇ ਦੀ ਲਵਾਈ ਦੇ ਨਾਲ ਜਿਹੜਾ ਉਹ ਤੋਂ ਫਾਇਦਾ ਵੀ ਹੋਏਗਾ, ਨਾਲ ਨਾਲ ਜਿਹੜਾ ਗੰਨੇ ਦੀ ਫਸਲ ਜਿਹੜੀ ਆ ਉਹਦਾ ਜਿਹੜਾ ਬਹੁਤ ਫਾਇਦਾ ਹੋਇਆ, ਕਿਉਂਕਿ ਆਮ ਕਰਕੇ ਗੰਨੇ ਦੀ ਫਸਲ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਆਣ ਕੇ ਸਫਰ ਬੜੀ ਕਰਦੀ ਆ, ਖਾਸ ਕਰਕੇ ਪਾਣੀ ਤੋਂ। ਉਹ ਕਿਸਾਨ ਜਿਹੜੇ ਨੇ ਉਹ ਝੋਨੇ ਵੱਲ ਹੋ ਜਾਂਦੇ ਆ, ਗੰਨੇ ਦੀ ਜਿਹੜੀ ਆ ਉਹ ਫਸਲ ਜਿਹੜੀ ਸਫਰ ਕਰਦੀ ਆ। ਪਰ ਇਹ ਦੇਖਿਆ ਗਿਆ ਕਿ ਕਿਸਾਨਾਂ ਵੱਲੋਂ ਝੋਨੇ ਦੀ ਜਿਹੜੀ ਗੰਨੇ ਦੀ ਫਸਲ ਜਿਹੜੀ ਆ ਇਸ ਵੇਲੇ ਜਿਹੜੀ ਬੀਜੀ ਗਈ ਆ ਉਹ ਬਹੁਤ ਵਧੀਆ ਫਸਲ ਆ। ਇਸ ਤੋਂ ਇਲਾਵਾ ਜੇਕਰ ਆਉਣ ਵਾਲਾ ਦੇਖੀਏ ਤੇ ਸਾਡਾ ਜਿਹੜਾ ਸਮਾਂ ਜਿਹੜਾ ਵਾ, ਕਿਉਂਕਿ ਕੱਲ੍ਹ ਤੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 5 ਜੂਨ ਤੋਂ ਜਿਹੜਾ ਵਾ ਉਹ ਲਵਾਈ ਸ਼ੁਰੂ ਹੋ ਰਹੀ ਆ। ਇਸ ਦੇ ਨਾਲ ਨਾਲ ਪਠਾਨਕੋਟ ਆ, ਅੰਮ੍ਰਿਤਸਰ ਆ, ਹੁਸ਼ਿਆਰਪੁਰ ਆ, ਰੋਪੜ ਆ, ਮੋਹਾਲੀ ਆ, ਤਰਨਤਾਰਨ ਆ ਤੇ ਫਤਿਹਗੜ੍ਹ ਸਾਹਿਬ, ਇਹਨਾਂ ਵਿੱਚ ਵੀ ਜਿਹੜੀ ਕੱਲ੍ਹ ਤੋਂ ਜਿਹੜੀ ਆ ਉਹ ਲਵਾਈ ਜਿਹੜੀ ਸ਼ੁਰੂ ਹੋ ਰਹੀ ਆ। ਸੋ ਇਹਦੇ ਵਿੱਚ ਸਾਨੂੰ ਸਾਰੇ ਕਿਸਾਨ ਵੀਰਾਂ ਨੂੰ ਜਿਹੜੀ ਆ ਕੁਛ ਇਹੋ ਜਿਹੇ ਨੁਕਤੇ ਜਿਹੜੇ ਨੇ ਬਹੁਤ ਜ਼ਰੂਰੀ ਆ ਕਿ ਉਹਨਾਂ ਦਾ ਧਿਆਨ ਰੱਖਿਆ ਜਾਵੇ ਤਾਂ ਜੋ ਸਾਨੂੰ ਕਿਸੇ ਕਿਸਮ ਦੀ ਬਾਅਦ ਵਿੱਚ ਕੋਈ ਸਮੱਸਿਆ ਨਾ ਆਵੇ ਤੇ ਸਾਡੀ ਜਿਹੜੀ ਪੈਦਾਵਾਰ ਜਿਹੜੀ ਵਧੀਆ ਹੋਵੇ। ਸੋ ਉਹ ਜਿਹੜੇ ਆਪਾਂ ਜਿਹੜੇ ਆ ਨੁਕਤੇ ਜਿਹੜੇ ਨੇ ਉਹ ਵਾਰੀ-ਵਾਰੀ ਜਿਹੜੇ ਆਪਾਂ ਡਿਸਕਸ ਕਰਾਂਗੇ।
ਚੀਫ ਸਾਹਿਬ, ਤੁਸੀਂ ਕਿਸਾਨਾਂ ਨੂੰ ਪਨੀਰੀ ਪੁੱਟਣ ਲਈ ਕੀ ਸਲਾਹ ਦੇਣਾ ਚਾਹੋਗੇ?
ਸੋ ਇਹਦੇ ਵਿੱਚ ਤੁਹਾਨੂੰ ਜਿੱਦਾਂ ਦਾ ਪਤਾ ਹੀ ਹੈ ਕਿ ਜਿਹੜੀ ਝੋਨੇ ਦੀ ਲਵਾਈ ਜਿਹੜੀ ਤੋਂ ਪਹਿਲਾਂ ਜਿਹੜਾ ਵਾ ਉਹ ਪਨੀਰੀ ਪੁੱਟਣੀ ਬਹੁਤ ਜ਼ਰੂਰੀ ਹੁੰਦੀ ਆ। ਤਾਂ ਬਹੁਤ ਸਾਰੇ ਕਿਸਾਨ ਵੀਰ ਸਵਾਲ ਕਰਦੇ ਆ ਕਿ ਆਪਾਂ ਪਨੀਰੀ ਨੂੰ ਕਿਸ ਢੰਗ ਨਾਲ ਪੁੱਟੀਏ ਕਿ ਉਹਦੇ ਜਿਹੜੇ ਆ ਜੜ੍ਹਾਂ ਵੀ ਨਾ ਟੁੱਟਣ ਤੇ ਨਾ ਹੀ ਉਹਦੇ ਜਿਹੜੇ ਆ ਇੰਜਰਡ ਹੋਣ ਤੇ ਵਧੀਆ ਚੱਲੇ। ਸੋ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਆਮ ਕਰਕੇ ਜਿਹੜੀ ਕਿਸਾਨ ਵੀਰ ਜਿਹੜੇ ਨੇ ਜਾਂ ਲੇਬਰ ਆ ਉਹ ਸੁੱਕੇ ਦੇ ਵਿੱਚ ਜਿਹੜੀ ਆ ਉਹ ਪਨੀਰੀ ਪੁੱਟਦੀ ਆ। ਉਹਦੇ ਵਿੱਚ ਹੁੰਦਾ ਕੀ ਹੈ ਕਿ ਜਦੋਂ ਆਪਾਂ ਸੁੱਕੇ 'ਚ ਪੁੱਟਾਂਗੇ ਤੇ ਸਾਡੀਆਂ ਜੜ੍ਹਾਂ ਜਿਹੜੀਆਂ ਪਨੀਰੀ ਦੀਆਂ ਨੇ ਉਹ ਟੁੱਟ ਜਾਂਦੀਆਂ ਨੇ। ਉਹਦੇ ਨਾਲ ਟੁੱਟਣ ਦੇ ਨਾਲ ਜੜ੍ਹਾਂ ਜਿਹੜੀਆਂ ਨੇ ਜ਼ਖਮੀ ਹੋ ਜਾਂਦੀਆਂ ਨੇ। ਜਦੋਂ ਆਪਾਂ ਲਵਾਈ ਕਰਦੇ ਹਾਂ ਤੇ ਉਹਦੇ ਵਿੱਚ ਦੇਖਿਆ ਹੋਊਗਾ ਕਿ ਪਹਿਲੇ ਜਿਹੜੇ 10 ਦਿਨ ਜਿਹੜੀ ਆ ਉਹ ਬੂਟੇ ਕੁਮਲਾ ਜਾਂਦੇ ਆ, ਦੁਬਾਰਾ ਫਿਰ ਉਹਨੂੰ ਬੂਟੇ ਨੂੰ ਜਿਹੜੀਆਂ ਜੜ੍ਹਾਂ ਨਕਲ ਕੱਢ ਕੇ ਫਿਰ ਦੁਬਾਰਾ ਚੱਲਦੀ ਆ। ਕੋਸ਼ਿਸ਼ ਕਰੋ ਕਿ ਜਿਹੜੀ ਪਨੀਰੀ ਦੀ ਪੁਟਾਈ ਤੋਂ ਪਹਿਲਾਂ ਉਹਦੇ 'ਚ ਪਾਣੀ ਦਿੱਤਾ ਜਾਵੇ, ਪਾਣੀ ਦੇ ਵਿੱਚ ਜਿਹੜੀ ਪਨੀਰੀ ਪੁੱਟੀ ਜਾਵੇ। ਉਹਦੇ ਨਾਲ ਕੀ ਹੋਊਗਾ ਕਿ ਸਾਰੀ ਜੜ੍ਹਾਂ ਜਿਹੜੀਆਂ ਨੇ ਉਹ ਬੂਟਿਆਂ ਦੇ ਨਾਲ ਆਉਣਗੀਆਂ ਤੇ ਉਸੇ ਤਰ੍ਹਾਂ ਜਿਹੜੀਆਂ ਖੇਤ ਦੇ ਵਿੱਚ ਜਾਣਗੀਆਂ ਜਿੱਥੇ ਆਪਾਂ ਟਰਾਂਸਪਲਾਂਟਿੰਗ ਕਰਨੀ ਆ, ਲਵਾਈ ਕਰਨੀ ਆ। ਸੋ ਇਸ ਨਾਲ ਜਿਹੜਾ ਕਿ ਬੂਟੇ ਨਾਲ ਨਾਲ ਚੱਲ ਪੈਂਦੇ ਆ ਤੇ ਉਹਨੂੰ ਜਿਹੜਾ ਵਾ ਬਹੁਤਾ ਜਿਹੜੀ ਔਖਿਆਈ ਨਹੀਂ ਹੁੰਦੀ ਬੂਟੇ ਨੂੰ ਵੀ ਆਪਾਂ ਨਵੀਆਂ ਜੜ੍ਹਾਂ ਜਿਹੜੀਆਂ ਨੇ ਉਹ ਕੱਢਣੀਆਂ ਨੇ। ਸੋ ਪਨੀਰੀ ਦੀ ਜਿਹੜੀ ਆ ਜਿਹੜੀ ਸਭ ਤੋਂ ਵੱਡੀ ਹੋਰ ਜ਼ਰੂਰੀ ਹੈ ਕਿ ਲਵਾਈ ਤੋਂ ਪਹਿਲਾਂ ਜਿਹੜੀ ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਗਈ ਹੈ ਕਿ ਇੱਕ ਐਜ਼ੋਸਪਿਰਿਲਮ ਨਾਂ ਦੀ ਜਿਹੜੀ ਜੈਵਿਕ ਖਾਦ ਆ, ਉਹ ਆਪਾਂ ਲਾ ਲਈਏ ਤੇ ਉਹਦੇ ਨਾਲ ਜਿਹੜੀ ਸਾਡੀ ਜਿਹੜੀ ਜ਼ਮੀਨ ਦੀ ਸਿਹਤ ਵੀ ਬਣਦੀ ਆ ਤੇ ਬੂਟਿਆਂ ਨੂੰ ਜਿਹੜੀ ਵਿੱਚ ਉਪਲਬਧ ਜਿਹੜੀ ਸਾਡੀ ਖਾਦ ਪਈ ਆ, ਜਿਹੜੇ ਖੁਰਾਕੀ ਤੱਤ ਪਏ ਆ, ਉਹ ਵੀ ਉਪਲਬਧ ਜਿਹੜੇ ਆ, ਉਪਲਬਧਤਾ ਜਿਹੜੀ ਹੈ ਜ਼ਿਆਦਾ ਹੋ ਜਾਂਦੀ ਆ। ਸੋ ਉਹ ਜਿਹੜੀ ਐਜ਼ੋਸਪਿਰਿਲਮ ਜਿਹੜੀ ਹੈ ਨਾਂ ਦੀ ਜਿਹੜੀ ਜੈਵਿਕ ਖਾਦ ਆ, ਉਹ ਅੱਧਾ ਕਿਲੋ ਜਿਹੜੀ ਆ ਉਹਨੂੰ ਆਪਾਂ 100 ਲੀਟਰ ਪਾਣੀ ਵਿੱਚ ਘੋਲ ਕੇ ਤੇ ਉਹਦੇ ਵਿੱਚ ਜਿਹੜੀ ਤੁਹਾਡੀ 1 ਕਿੱਲੇ ਦੀ ਪਨੀਰੀ ਜਿਹੜੀ ਆ ਉਹਦੇ 'ਚ ਆਪਾਂ ਘੱਟੋ ਘੱਟ 45 ਮਿੰਟ ਜਿਹੜੀ ਸਿਰਫ ਭਿਉਂਣੀ ਆ। ਉਸ ਤੋਂ ਭਿਉਣ ਤੋਂ ਜੜ੍ਹਾਂ ਨੂੰ ਭਿਉਂ ਕੇ ਉਸ ਤੋਂ ਫਿਰ ਜੇ ਤੁਸੀਂ ਲਾਓ ਤੇ ਉਹ ਜਿਹੜੀ ਬਹੁਤ ਵਧੀਆ ਜਿਹੜੀ ਚੱਲੂਗੀ। ਸੋ ਇਹ ਜਿਹੜੀ ਜ਼ਰੂਰੀ ਹੈ ਕਿ ਆਪਾਂ ਉਹ ਜਿਹੜੀ ਜੈਵਿਕ ਖਾਦ ਆ ਉਹ ਆਮ ਕਰਕੇ ਜਿਹੜੀ ਆ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ, ਬੀਜ ਸੈਂਟਰ ਜਿਹੜੇ ਨੇ ਉਹਨਾਂ ਦੇ ਵਿੱਚ, ਖੋਜ ਕੇਂਦਰਾਂ ਦੇ ਵਿੱਚ, ਕਿਸਾਨ ਸਲਾਹ ਕੇਂਦਰਾਂ ਦੇ ਵਿੱਚ ਮਿਲ ਜਾਂਦੀ ਆ। ਬਹੁਤੀ ਮਹਿੰਗੀ ਨਹੀਂ ਹੈਗੀ, 50 ਤੋਂ ਲੈ ਕੇ 100 ਦੇ ਵਿੱਚ ਵਿੱਚ ਤਕਰੀਬਨ ਜਿਹੜੀ ਹੋਏਗੀ ਹੋ ਸਕਦਾ, ਤੇ ਉਹ ਜਿਹੜੀ ਲਾ ਕੇ ਆਪਾਂ ਜਿਹੜੀ ਆ ਉਹ ਆਪਾਂ ਲਾ ਸਕਦੇ
ਤੇ ਸਰ, ਝੋਨੇ ਦੀ ਲਵਾਈ ਸਮੇਂ ਕਿਹੜੀਆਂ-ਕਿਹੜੀਆਂ ਖਾਦਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ?
ਹਾਂ। ਜਿਹੜੀ ਜੇ ਆਪਾਂ ਖਾਦਾਂ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਜਿਹੜੀ ਫਾਸਫੋਰਸ ਖਾਦ ਜਿਹੜੀ ਆ ਦੀ ਮਿੱਟੀ ਜਿਹੜੀ ਆ ਉਹਦੇ 'ਚ ਬਹੁਤਾਤ ਵਿੱਚ ਆ। ਬਹੁਤ ਸਾਰੇ ਕਿਸਾਨ ਵੀਰ ਦੇਖਦੇ ਆ ਕਿ ਉਹ ਗੰਨੇ ਦੇ ਵਿੱਚ, ਆਲੂਆਂ ਦੇ ਵਿੱਚ ਜਾਂ ਜੇਕਰ ਕਣਕ ਨੂੰ ਪੂਰੀ ਪਾਈ ਆ, ਇੱਕ ਬੋਰੀ ਪਾਈ ਆ, ਤਾਂ ਉਹਦੇ ਵਿੱਚ ਝੋਨੇ ਨੂੰ ਪਾਉਣ ਦੀ ਲੋੜ ਨਹੀਂ ਆ। ਜੇ ਆਪਾਂ ਪਿਛਲੇ ਸਮੇਂ ਤੋਂ ਦੇਖੀ ਜੇ ਮਿੱਟੀ ਤੇ ਸੈਂਪਲ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜੋ ਇੱਕ ਅਧਿਐਨ ਕੀਤਾ ਗਿਆ, ਉਹ 'ਚ ਦੇਖਿਆ ਗਿਆ ਕਿ ਪੰਜਾਬ ਦੀ ਜਿਹੜੀ ਮਿੱਟੀ ਆ ਉਹਦੇ ਵਿੱਚ 30-35% ਜਿਹੜੀ ਮਿੱਟੀ ਆ ਉਹਦੇ ਵਿੱਚ ਬਹੁਤਾਤ ਦੇ ਵਿੱਚ ਜਿਹੜੀ ਫਾਸਫੋਰਸ ਆ। ਇਸ ਤਰ੍ਹਾਂ 30-30% ਉਹੋ ਜਿਹੀ ਮਿੱਟੀ ਹੈ ਜਿਹਦੇ ਵਿੱਚ ਮੱਧਮ ਦੀ ਜਿਹੜੀ ਸ਼੍ਰੇਣੀ 'ਚ ਆਉਂਦੀ ਆ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਅਸੀਂ ਕਣਕ ਨੂੰ ਪੂਰੀ ਖਾਦ ਪਾਈ ਆ DAP, ਤੇ ਫਿਰ ਸਾਨੂੰ ਇਹ ਪਾਉਣ ਦੀ ਲੋੜ ਨਹੀਂ ਹੈ। ਜੇ ਤੁਹਾਨੂੰ ਲੋੜ ਪੈਂਦੀ ਆ ਫਿਰ ਅਸੀਂ ਉਹਤੇ 27.5 ਕਿਲੋ ਜਿਹੜੀ ਆ ਜਿਹੜੀ DAP ਆ ਉਹ ਪਾ ਸਕਦੇ ਹਾਂ। ਇਸ ਦੇ ਨਾਲ ਨਾਲ ਜਿਹੜੀ ਅਸੀਂ ਸਿੰਗਲ ਸੁਪਰ ਫਾਸਫੇਟ ਵੀ ਪਾ ਸਕਦੇ ਹਾਂ, NPK ਵੀ ਪਾ ਸਕਦੇ ਹਾਂ, ਪਰ ਉਹਦੇ ਨਾਲ ਨਾਲ ਜਿਹੜੀ ਸਾਡੀ ਯੂਰੀਆ ਨੂੰ ਘਟਾਉਣੀ ਪਏਗੀ। ਜੇਕਰ ਹਰੀ ਖਾਦ ਕੀਤੀ ਆ ਜਾਂ ਉਹਦੇ 'ਚ ਦੇਸੀ ਰੂੜੀ 6 ਟਨ ਪਾਈ ਆ, ਫਿਰ ਅਸੀਂ 25% ਯੂਰੀਆ ਜਿਹੜੀ ਆਪਾਂ ਘਟਾ ਸਕਦੇ ਹਾਂ। ਸੋ ਇਹ ਜੇਕਰ ਅਸੀਂ ਜੇ ਬਲੈਂਕਲੀ ਦੇਖੀਏ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ 90 ਕਿਲੋ ਯੂਰੀਆ ਤੇ 27.5 ਕਿਲੋ DAP ਤੇ ਇਸ ਦੇ ਨਾਲ ਨਾਲ ਜਿਹੜਾ ਵਾ ਉਹ 20 ਕਿਲੋ ਪੋਟਾਸ਼। ਤੇ ਜੇਕਰ ਜ਼ਿੰਕ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜੇਕਰ ਅਸੀਂ 33% ਜ਼ਿੰਕ ਵਰਤ ਰਹੇ ਹਾਂ ਫਿਰ 16.5 ਕਿਲੋ, ਤੇ ਜੇਕਰ ਅਸੀਂ 21% ਵਰਤ ਰਹੇ ਹਾਂ ਤੇ ਫਿਰ ਅਸੀਂ ਜਿਹੜੀ ਉਹ 25 ਕਿਲੋ ਜ਼ਿੰਕ ਜਿਹੜੀ ਆ ਉਹ ਪਾ ਸਕਦੇ ਹਾਂ। ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ DAP ਖਾਦ ਪਾਉਣ ਦੀ ਬਜਾਏ ਜੇਕਰ ਅਸੀਂ ਪੋਟਾਸ਼ ਤੇ ਜ਼ਿੰਕ ਪਾ ਲਈਏ ਉਹ ਜ਼ਿਆਦਾ ਫਾਇਦਾ ਦੇਵੇਗੀ। ਤੇ ਜਿਹੜੀ ਡਾਇਆ ਵਾ ਉਹ ਸਿਰਫ ਆਪਾਂ ਵਰਤੀਏ ਜਦੋਂ ਕਣਕ ਨੂੰ ਉਹ ਵਰਤੀਏ ਤੇ ਝੋਨੇ ਵਿੱਚ ਜਿਹੜੀ ਪੋਟਾਸ਼ ਤੇ ਜ਼ਿੰਕ ਦੀ ਜਿਹੜੀ ਵਰਤੋਂ ਕਰੀਏ, ਕਿਉਂਕਿ ਸਾਡੀ ਜਿਹੜੀ ਨੀਮ ਪਹਾੜੀ ਇਲਾਕਾ ਹੋਣ ਕਰਕੇ ਇਹਦੇ ਵਿੱਚ ਪੋਟਾਸ਼ ਦੀ ਜਿਹੜੀ ਆ ਉਹ ਘਾਟ ਜਿਹੜੀ ਆ ਉਹ ਆ ਰਹੀ ਆ, ਜਿਹਦੇ ਵਿੱਚ ਕਿ ਕਿਸਾਨ ਜਿਹੜੇ ਬਹੁਤ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਨਹੀਂ ਪਾ ਰਹੇ। ਪਰ ਹੁਣ ਜਿਹੜੀ ਸਾਨੂੰ ਜ਼ਰੂਰਤ ਹੈ ਕਿ ਅਸੀਂ ਉਹਦੇ ਵਿੱਚ ਪੋਟਾਸ਼ ਦੀ ਜ਼ਰੂਰ ਵਰਤੋਂ ਕਰੀਏ। ਇਸ ਦੇ ਨਾਲ ਨਾਲ ਇੱਕ ਜਿਹੜੀ ਹੋਰ ਗੱਲ ਜ਼ਰੂਰੀ ਆ ਵੀ ਜਿਹੜੀ ਆਪਾਂ ਯੂਰੀਆ ਦੀ ਆਪਾਂ ਗੱਲ ਕੀਤੀ ਹੈ ਕਿ 90 ਕਿੱਲੋ ਜਿਹੜੀ ਆਪਾਂ ਸਿਫਾਰਿਸ਼ ਕਰਦੇ ਹਾਂ, ਤਾਂ ਇੱਕ ਕਿਸਾਨ ਵੀਰਾਂ ਵੱਲੋਂ ਹੈ ਕਿ 128 ਵੈਰਾਈਟੀ ਜਿਹੜੀ PR 128 variety ਜਿਹੜੀ ਆ ਉਹ ਕਾਫੀ ਬੀਜੀ ਗਈ ਆ, ਉਹਦੀ ਲਵਾਈ ਜਿਹੜੀ ਆ ਉਹ ਪਨੀਰੀ ਬੀਜੀ ਗਈ ਆ। ਸੋ ਉਹਦੇ ਵਿੱਚ ਇੱਕ ਜਿਹੜੀ ਮੇਨ ਸਮੱਸਿਆ ਜਿਹੜੀ ਆਉਂਦੀ ਆ ਕਿ ਉਹ ਡਿੱਗ ਪੈਂਦੀ ਆ। ਡਿੱਗਦੀ ਤਾਂ ਵਾ ਜੇਕਰ ਅਸੀਂ ਯੂਰੀਆ ਦੀ ਵਰਤੋਂ ਜ਼ਿਆਦਾ ਕਰਾਂਗੇ, ਕਿਉਂਕਿ ਆਮ ਕਰਕੇ ਜਦੋਂ ਕਿਸਾਨਾਂ ਨੂੰ ਪੁੱਛਦੇ ਆ ਕਿ ਤੁਸੀਂ ਯੂਰੀਆ ਕਿੰਨੀ ਪਾਈ ਸੀ, ਉਹ ਕਹਿੰਦੇ 3 ਜਾਂ 3.5 ਜਾਂ 4 ਬੋਰੀਆਂ ਤੱਕ ਵੀ ਜਾਂਦੇ ਆ। ਪਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਜੋ ਸਿਫਾਰਿਸ਼ ਕੀਤੀ ਗਈ ਆ ਵੀ 67.5 ਕਿਲੋ ਜਿਹੜੀ ਯੂਰੀਆ ਜਿਹੜੀ ਆ ਉਹ ਆਪਾਂ ਤਿੰਨ ਵਾਰੀ ਉਹਨੂੰ 128 ਨੂੰ ਪਾਉਣੀ ਆ। ਜੇ ਆਪਾਂ 128 ਨੂੰ ਜੇ ਤਿੰਨ ਵਾਰੀ ਯੂਰੀਆ ਪਾਵਾਂਗੇ ਤਾਂ ਫਿਰ ਸਾਨੂੰ ਕੋਈ ਸਮੱਸਿਆ ਨਹੀਂ ਆਉਂਦੀ। ਇਸ ਤੋਂ ਇਲਾਵਾ ਜਿਹੜੀ ਆ ਆਮ ਦਰਮਿਆਨੀ ਕਿਸਮਾਂ ਨੇ, ਉਹਨਾਂ ਨੂੰ ਤਿੰਨ ਵਾਰੀ ਪਾਓ। ਪਹਿਲਾਂ ਸੱਤਵੇਂ ਦਿਨ, ਲਵਾਈ ਤੋਂ ਸੱਤਵੇਂ ਦਿਨ, ਫਿਰ 21ਵੀਂ ਦਿਨ, ਫਿਰ 42ਵੀਂ ਦਿਨ। ਇਸ ਤਰ੍ਹਾਂ ਜੇਕਰ ਅਸੀਂ 126 ਵੈਰਾਈਟੀ ਬੀਜੀ ਆ ਤੇ ਫਿਰ ਅਸੀਂ ਜਿਹੜੀ ਆ ਉਹ ਸੱਤਵੇਂ ਦਿਨ, 21ਵੀਂ ਦਿਨ ਤੇ ਜਿਹੜੀ ਲਾਸਟ ਤੀਜੀ ਕਿਸ਼ਤ ਆ ਉਹ ਆਪਾਂ 35ਵੇਂ ਦਿਨ ਪਾ ਸਕਦੇ ਹਾਂ। ਦੂਜੀ ਗੱਲ ਹੈ ਕਿ ਜਿਹੜੀ ਪਨੀਰੀ ਦੀ ਉਮਰ ਜਿਹੜੀ ਆ ਉਹ ਬੜਾ ਜ਼ਰੂਰੀ ਆ ਕਿ ਪਨੀਰੀ ਦੀ ਉਮਰ ਜਿਹੜੀ ਸਹੀ ਹੋਵੇ। ਜਿਸ ਤਰ੍ਹਾਂ ਦੇਖਿਆ ਗਿਆ ਕਿ ਜਿਹੜੀ ਜਿਵੇਂ ਜਿਵੇਂ ਪਨੀਰੀ ਸਾਡੀ ਵੱਡੀ ਹੋਈ ਜਾਂਦੀ ਆ, 35 ਦਿਨਾਂ ਤੋਂ ਵੱਡੀ ਹੁੰਦੀ, 40 45 ਦਿਨਾਂ ਦੀ ਹੁੰਦੀ ਆ, ਤੇ ਸਾਡਾ ਝਾੜ ਜਿਹੜਾ ਵਾ ਉਹ ਲਗਾਤਾਰ ਘਟਦਾ ਜਾਂਦਾ ਵਾ। ਸੋ ਉਸ ਵੇਲੇ ਜ਼ਰੂਰੀ ਹੈ ਕਿ ਅਸੀਂ ਜਿਹੜੀਆਂ ਦਰਮਿਆਨੀ ਕਿਸਮਾਂ ਨੇ ਉਹਦੀ ਜਿਹੜੀ ਲਵਾਈ ਸਮੇਂ ਜਿਹੜੀ ਉਮਰ ਜਿਹੜੀ ਆ ਉਹ 30 ਤੋਂ 35 ਦਿਨ ਦੀ ਹੋਵੇ। ਇਸ ਤੋਂ ਇਲਾਵਾ ਜਿਹੜੀ 126 ਵੈਰਾਈਟੀ ਆ, ਕਿਉਂਕਿ ਇਹ ਸਿਰਫ 126 ਵੈਰਾਈਟੀ ਜਿਹੜੀ ਆ ਉਹ 90 ਤੋਂ 95 ਦਿਨਾਂ 'ਚ ਪੱਕ ਜਾਂਦੀ ਆ ਲਵਾਈ ਤੋਂ ਬਾਅਦ, ਤੇ ਉਹ ਇਹਦੀ ਜਿਹੜੀ ਤਾਂ ਹੈਗੀ ਆ ਉਮਰ ਜਿਹੜੀ ਆ ਉਹ 25 ਤੋਂ 30 ਦਿਨ ਹੀ ਹੋਵੇ। ਤੇ ਲਵੀ ਪਨੀਰੀ ਜਿਹੜੀ ਆ ਉਹਦਾ ਜ਼ਿਆਦਾ ਜਿਹੜੀ ਆ ਉਹ ਸ਼ਾਖਾ ਫੁੱਟਦੀਆਂ ਨੇ, ਜ਼ਿਆਦਾ ਝਾੜ ਨਿਕਲਦਾ ਵਾ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਇਹ ਜਦੋਂ ਆਪਾਂ ਕੱਲ੍ਹ ਨੂੰ ਲਵਾਈ ਸ਼ੁਰੂ ਕਰਨੀ ਆ ਤੇ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖੋ। ਖਾਸ ਕਰਕੇ ਜਿਹੜੀ ਪਨੀਰੀ ਪੁਟਾਈ ਕਰਨੀ ਆ ਉਹ ਪਾਣੀ ਦੇ ਵਿੱਚ ਪਾਣੀ ਲਾ ਕੇ ਕਰੋ। ਜੇਕਰ ਅਸੀਂ ਕਣਕ ਦੀ ਫਸਲ ਨੂੰ ਜੇਕਰ ਅਸੀਂ ਉਹ ਪਾਈ ਆ, DAP ਪਾਈ ਆ, ਤਾਂ ਫਿਰ ਉਹਨੂੰ ਝੋਨੇ ਦੀ ਫਸਲ ਨੂੰ ਲੋੜ ਨਹੀਂ ਹੈਗੀ। ਜੇਕਰ ਅਸੀਂ ਹਰੀ ਖਾਦ ਜਾਂ ਦੇਸੀ ਰੂੜੀ ਪਾਈ ਆ, 6 ਟਨ ਪਾਈ ਆ, ਫਿਰ ਅਸੀਂ 20-25 ਕਿਲੋ ਜਿਹੜੀ ਯੂਰੀਆ ਘਟਾ ਸਕਦੇ ਹਾਂ, ਉਹ 'ਚ ਬਾਅਦ 'ਚ ਲੋਕ ਘਟਾ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਪੋਟਾਸ਼ ਜਿਹੜੀ ਆ ਉਹ 20 ਕਿਲੋ ਤੇ ਜਿਹੜੀ ਆ ਜ਼ਿੰਕ ਸਲਫੇਟ, ਇਹਨੂੰ ਲਵਾਈ ਤੋਂ ਪਹਿਲਾਂ ਹੀ ਜਿਹੜਾ ਵਾ ਵਾਹਣ ਦੇ ਵਿੱਚ ਪਾ ਕੇ ਫਿਰ ਲਵਾਈ ਕਰੋ। ਇਸ ਦੇ ਨਾਲ ਨਾਲ ਜਿੱਥੇ ਜਿੱਥੇ ਅਸੀਂ ਕਣਕ ਨੂੰ ਨਹੀਂ ਪਾਈ, DAP ਨਹੀਂ ਪਾਈ, ਤੇ ਫਿਰ 27.5 ਕਿਲੋ ਵੀ ਨਾਲ ਹੀ ਪਾ ਲਓ ਤੇ ਯੂਰੀਆ ਜਿਹੜੀ ਆ ਬਾਅਦ ਚ ਪਾਉਣੀ ਆ। ਸੋ ਇਹ ਆਪਾਂ ਚਾਰ ਪੰਜ ਗੱਲਾਂ ਜਿਹੜੀਆਂ ਤੇ ਉਹਦਾ ਖਿਆਲ ਜ਼ਰੂਰ ਰੱਖੋ, ਕਿਉਂਕਿ ਜਿਹੜੀ ਸੰਤੁਲਿਤ ਖਾਦਾਂ ਦੀ ਵਰਤੋਂ ਕਰ ਲਾਂਗੇ, ਸਾਡਾ ਝਾੜ ਵੱਧ ਜੂਗਾ ਤੇ ਸਾਡੀ ਜਿਹੜੀ ਪੈਦਾਵਾਰ ਵੀ ਜਿਹੜੀ ਉਹ ਵਧੂਗੀ, ਸਾਡੇ ਖੇਤੀ ਲਾਗਤ ਖਰਚੇ ਘਟਣਗੇ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਕੱਲ੍ਹ ਤੋਂ ਜਿਹੜਾ ਸਾਡਾ ਲਵਾਈ ਦਾ ਜਿਹੜਾ ਵਾ ਕੰਮ ਜਿਹੜਾ ਸ਼ੁਰੂ ਹੋ ਰਿਹਾ ਵਾ, ਉਸ ਵਾਸਤੇ ਆਪ ਸਭ ਨੂੰ ਸ਼ੁਭ ਕਾਮਨਾਵਾਂ ਨੇ। ਪਰਮਾਤਮਾ ਕਰੇ ਕਿ ਤੁਹਾਡੀ ਫਸਲ ਜਿਹੜੀ ਹੈ ਬਹੁਤ ਵਧੀਆ ਹੋਵੇ, ਪੈਦਾਵਾਰ ਵਧੀਆ ਹੋਵੇ, ਆਪਣੀ ਆਮਦਨ ਵਧੀਆ ਹੋਵੇ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ ਸਾਡੇ ਨਾਲ ਇੰਨੀ ਅਹਿਮ ਜਾਣਕਾਰੀ ਸਾਂਝੀ ਕਰਨ ਤੇ। Thank you.